Sanjhi Soch ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਿੰਦਰਪਾਲ ਸਿੰਘ। ਦਰਸ਼ਕੋ, ਸਿੱਖ ਪੰਥ ਦੀ ਅਦਵਿਤਿਆ ਧਾਰਮਿਕ ਇਤਿਹਾਸਕ ਰਚਨਾ ਵਿੱਚ ਪੰਜ ਤਖਤਾਂ ਨੂੰ ਕੇਂਦਰੀ ਮਹੱਤਤਾ ਪ੍ਰਾਪਤ ਹੈ ਤੇ ਇਹਨਾਂ ਪੰਜ ਤਖਤਾਂ ਵਿੱਚੋਂ ਤਖਤ ਸ੍ਰੀ ਦਮਦਮਾ ਸਾਹਿਬ, ਜੋ ਕਿ ਸਾਬੋ ਕੀ ਤਲਵੰਡੀ, ਬਠਿੰਡਾ, ਪੰਜਾਬ ਵਿੱਚ ਸਥਿਤ ਹੈ, ਸਿੱਖ ਇਤਿਹਾਸ ਵਿੱਚ ਵਿਸ਼ੇਸ਼ ਮਹੱਤਤਾ ਰੱਖਦਾ ਹੈ। ਇੱਥੇ ਦਸ਼ਮੇਸ਼ ਪਿਤਾ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬੀਰ ਰਸ ਬਾਣੀ ਦੀ ਸੰਪਾਦਨਾ ਕੀਤੀ ਸੀ ਤੇ ਹਾਲ ਹੀ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੱਲੋਂ ਦਿੱਲੀ ਸਿੱਖ ਗੁਰਦੁਆਰਾ ਐਕਟ ਸੋਧ ਬਿੱਲ 2025 ਨੂੰ ਪ੍ਰਵਾਨਗੀ ਮਿਲਣ ਉਪਰੰਤ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾਮਜ਼ਦ ਮੈਂਬਰ ਮੰਨ ਲਿਆ ਗਿਆ। ਇਹ ਸੋਧ ਸਿਰਫ ਵਧੀਕ ਪੱਖੋਂ ਨਹੀਂ, ਸਗੋਂ ਧਾਰਮਿਕ ਸਮਰਸਤਾ ਅਤੇ ਨਿਆਂ ਦੀ ਦਿਸ਼ਾ ਵੱਲ ਇੱਕ ਵੱਡਾ ਕਦਮ ਹੈ। ਸੋ 1971 ਦੇ ਐਕਟ ਵਿੱਚ ਪਹਿਲਾਂ ਕੇਵਲ 4 ਤਖਤਾਂ ਨੂੰ ਹੀ ਮਾਨਤਾ ਸੀ, ਜਿਸ ਕਰਕੇ ਦਮਦਮਾ ਸਾਹਿਬ ਪੰਥਕ ਪੱਧਰ ਤੇ ਵਿਵਾਦ ਅਤੇ ਵਿਤਕਰੇ ਦਾ ਕਾਰਨ ਬਣੀ, ਪਰ ਕਾਨੂੰਨੀ ਪੱਧਰ ਤੇ ਲੜੀ ਗਈ ਲੰਬੀ ਲੜਾਈ ਅਤੇ ਜਨਤਕ ਕੋਸ਼ਿਸ਼ਾਂ ਕਰਕੇ ਹੁਣ ਇਹ ਅਣਯੋਗਤਾ ਦੂਰ ਹੋਈ ਹੈ। ਸੋ ਇਹ ਸੋਧ ਸਿੱਖ ਕੌਮ ਲਈ ਸਿਰਫ ਨਿਆਂ ਦੀ ਪ੍ਰਾਪਤੀ ਨਹੀਂ, ਸਗੋਂ ਤਖਤ ਦੀ ਸਥਾਪਨਾ ਅਤੇ ਮਹੱਤਤਾ ਦੀ ਵਿਧੀਕ ਮਾਨਤਾ ਵੀ ਹੈ। ਇਹ ਪੇਸ਼ਕਸ਼ ਉਸ ਯਤਨ ਦੀ ਗਵਾਹੀ ਦਿੰਦੀ ਹੈ ਕਿ ਜੋ ਕੌਮੀ ਸੰਸਥਾਵਾਂ ਨੂੰ ਸਮਰਪਿਤ ਸਿੱਖ ਨੇਤਾਵਾਂ, ਸੰਸਥਾਵਾਂ ਨੇ ਪੰਥ ਦੀ ਇਕਤਾ, ਅਸੀਮਤਾ ਅਤੇ ਅਧਿਕਾਰ ਲਈ ਕੀਤਾ। ਸੋ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਦਿੱਲੀ ਸਿੱਖ ਗੁਰਦੁਆਰਾ ਸੋਧ ਬਿੱਲ 2025 ਨੂੰ ਮਨਜ਼ੂਰੀ ਦੇ ਦਿੱਤੀ ਹੈ। ਸੋ ਇਸ ਦੇ ਨਾਲ ਹੀ ਦਿੱਲੀ ਸਿੱਖ ਗੁਰਦੁਆਰਾ ਐਕਟ 1971 ਵਿੱਚ ਸੋਧ ਕਰਕੇ ਹੁਣ ਤਖਤ ਸ੍ਰੀ ਦਮਦਮਾ ਸਾਹਿਬ, ਜੋ ਕਿ ਪੰਜਾਬ ਦੇ ਸਾਬੋ ਕੀ ਤਲਵੰਡੀ 'ਚ ਸਥਿਤ ਹੈ, ਦੇ ਜਥੇਦਾਰ ਨੂੰ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾਮਜ਼ਦ ਮੈਂਬਰ ਮੰਨਿਆ ਜਾਵੇਗਾ। ਹਾਲਾਂਕਿ ਉਹਨਾਂ ਕੋਲ ਵੋਟ ਪਾਉਣ ਦਾ ਕੋਈ ਹੱਕ ਨਹੀਂ ਹੋਵੇਗਾ, ਜਿਵੇਂ ਕਿ ਪਹਿਲਾਂ ਹੀ 4 ਤਖਤਾਂ ਦੇ ਜਥੇਦਾਰ ਦਿੱਲੀ ਕਮੇਟੀ ਵਿੱਚ ਨਾਮਜ਼ਦ ਮੈਂਬਰ ਰਹਿੰਦੇ ਨੇ। ਸੋ ਹੁਣ ਪੰਜਵਾਂ ਤਖਤ ਦਮਦਮਾ ਸਾਹਿਬ ਵੀ ਇਸ ਵਿੱਚ ਸ਼ਾਮਲ ਹੋ ਗਿਆ। ਰਾਸ਼ਟਰਪਤੀ ਵੱਲੋਂ 17 ਜੂਨ ਨੂੰ ਇਸ ਸੋਧ ਨੂੰ ਹਰੀ ਝੰਡੀ ਦੇਣ ਤੋਂ ਬਾਅਦ ਦਿੱਲੀ ਸਰਕਾਰ ਦੇ ਕਾਨੂੰਨ, ਨਿਆਂ ਅਤੇ ਵਿਧਾਈ ਮਾਮਲਿਆਂ ਵਾਲੇ ਵਿਭਾਗ ਨੇ 24 ਜੂਨ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਤਬਦੀਲੀ ਕਰ ਦਿੱਤੀ ਹੈ। ਸੋ ਦਿੱਲੀ ਕਮੇਟੀ ਦੇ ਕਾਨੂੰਨੀ ਮਹਿਕਮੇ ਦੇ ਸਾਬਕਾ ਚੇਅਰਮੈਨ ਅਤੇ ਮੌਜੂਦਾ ਘੱਟ ਗਿਣਤੀ ਵਿੰਗ ਦੇ ਚੇਅਰਮੈਨ ਐਡਵੋਕੇਟ ਜਸਵਿੰਦਰ ਸਿੰਘ ਜੌਲੀ ਨੇ ਦੱਸਿਆ ਕਿ ਇਹ ਸੋਧ ਲਿਆਂਦਿਆਂ ਜਾਣ ਲਈ ਲੰਮੀ ਕਾਨੂੰਨੀ ਲੜਾਈ ਲੜੀ ਗਈ ਹੈ ਤੇ 1971 ਵਿੱਚ ਐਕਟ ਬਣਦੇ ਸਮੇਂ 4 ਤਖਤਾਂ ਨੂੰ ਤਾਂ ਮਾਨਤਾ ਮਿਲ ਗਈ ਸੀ, ਪਰ ਤਖਤਾਂ ਖਾਸ ਕਰਕੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਉਲੰਘਣਾ ਹੋਈ ਸੀ। ਇਸ ਵਿਤਕਰੇ ਨੂੰ ਦੂਰ ਕਰਨ ਲਈ ਉਹਨਾਂ ਕਾਨੂੰਨੀ ਖਾਕਾ ਤਿਆਰ ਕੀਤਾ ਤੇ ਕਮੇਟੀ ਤੋਂ ਪਾਸ ਕਰਵਾਇਆ ਤੇ ਹਾਈ ਕੋਰਟ ਨੇ ਸਰਕਾਰ ਨੂੰ ਸੋਧ ਕਰਨ ਦੀ ਹਦਾਇਤ ਦਿੱਤੀ। ਦਸ਼ਮੇਸ਼ ਸੇਵਾ ਸੁਸਾਇਟੀ ਦੇ ਸਰਗਰਮ ਮੈਂਬਰ ਅਤੇ ਗੁਰਦੁਆਰਾ ਮਾਮਲਿਆਂ ਦੇ ਜਾਣਕਾਰ ਇੰਦਰ ਮੋਹਨ ਸਿੰਘ ਨੇ ਦੱਸਿਆ ਕਿ ਹੁਣ ਇਸ ਸੋਧ ਨਾਲ ਕਮੇਟੀ ਦੇ ਮੈਂਬਰਾਂ ਦੀ ਗਿਣਤੀ 55 ਤੋਂ ਵੱਧ ਕੇ 56 ਹੋ ਜਾਵੇਗੀ, ਕਿਉਂਕਿ ਦਮਦਮਾ ਸਾਹਿਬ ਦੇ ਜਥੇਦਾਰ ਵੀ ਮੈਂਬਰ ਬਣ ਜਾਣਗੇ। ਨਾਮਜ਼ਦ ਮੈਂਬਰਾਂ ਦੀ ਗਿਣਤੀ 9 ਤੋਂ ਵੱਧ ਕੇ 10 ਹੋ ਜਾਵੇਗੀ। ਯਾਦ ਰਹੇ ਕਿ ਤਖਤ ਸ੍ਰੀ ਦਮਦਮਾ ਸਾਹਿਬ ਨੂੰ 1999 ਵਿੱਚ ਪੰਜਾਬ ਗੁਰਦੁਆਰਾ ਐਕਟ 1925 ਵਿੱਚ ਪਹਿਲਾਂ ਹੀ ਮਾਨਤਾ ਮਿਲ ਚੁੱਕੀ ਹੈ। ਦਿੱਲੀ ਸਿੱਖ ਗੁਰਦੁਆਰਾ ਐਕਟ ਵਿੱਚ ਹੋਈ ਤਾਜ਼ਾ ਸੋਧ ਸਿਰਫ ਕਾਨੂੰਨੀ ਤਬਦੀਲੀ ਨਹੀਂ, ਬਲਕਿ ਇਹ ਸਿੱਖ ਕੌਮ ਦੀ ਅੰਦਰੂਨੀ ਇਕਤਾ ਅਤੇ ਤਖਤਾਂ ਦੀ ਮਹੱਤਤਾ ਨੂੰ ਮਾਨਤਾ ਦੇਣ ਦੀ ਇੱਕ ਇਤਿਹਾਸਕ ਕਦਮ ਵੀ ਹੈ। ਸੋ ਤਖਤ ਸ੍ਰੀ ਦਮਦਮਾ ਸਾਹਿਬ, ਜੋ ਕਿ ਸਿੱਖ ਮਰਿਆਦਾ ਅਨੁਸਾਰ ਪੰਜਵਾਂ ਤਖਤ ਮੰਨਿਆ ਜਾਂਦਾ ਹੈ, ਲੰਬੇ ਸਮੇਂ ਤੋਂ ਦਿੱਲੀ ਗੁਰਦੁਆਰਾ ਕਮੇਟੀ ਦੀ ਰਚਨਾ ਤੋਂ ਬਾਹਰ ਰਿਹਾ। ਸੋ ਇਹ ਇੱਕ ਅਜਿਹਾ ਵਿਤਕਰਾ ਸੀ ਜੋ ਕਈ ਸਾਲਾਂ ਤੋਂ ਚੁੱਪਚਾਪ ਚੱਲ ਰਿਹਾ ਸੀ। ਜਿਸ ਤਰ੍ਹਾਂ ਚਾਰ ਹੋਰ ਤਖਤਾਂ ਦੇ ਜਥੇਦਾਰਾਂ ਨੂੰ ਪਹਿਲਾਂ ਹੀ ਕਮੇਟੀ ਵੱਲੋਂ ਉਹਦੇ ਵਿੱਚ ਖਾਸ ਕਰਕੇ ਕਮੇਟੀ ਦੇ ਵਿੱਚ ਨਾਮਜ਼ਦ ਕੀਤਾ ਜਾਂਦਾ ਸੀ, ਤਾਂ ਉਸੇ ਤਰ੍ਹਾਂ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਵੀ ਇਹ ਮਾਣ ਮਿਲਣਾ ਬਹੁਤ ਜ਼ਰੂਰੀ ਸੀ। ਇਹ ਕੇਵਲ ਇੱਕ ਸੰਸਥਾ ਦੀ ਸ਼ਮੂਲੀਅਤ ਨਹੀਂ, ਬਲਕਿ ਸਿੱਖ ਇਤਿਹਾਸ, ਸੰਸਕਾਰ ਅਤੇ ਧਾਰਮਿਕ ਪਹਿਚਾਣ ਦੀ ਪੂਰੀ ਮਾਨਤਾ ਹੈ। ਸੋ ਇਸ ਦੇ ਪਿੱਛੇ ਜਿਨ੍ਹਾਂ ਨੇ ਕਾਨੂੰਨੀ ਲੜਾਈ ਲੜੀ, ਉਹਨਾਂ ਦੀ ਕੋਸ਼ਿਸ਼ ਸਿਰਫ ਇੱਕ ਨਿਆਂ ਕੋਸ਼ ਇਨਸਾਫ ਨਹੀਂ ਸੀ, ਸਗੋਂ ਇਹ ਯਤਨ ਸੀ ਕਿ ਸਿੱਖ ਕੌਮ ਦੀ ਧਾਰਮਿਕ ਰਚਨਾ ਅਧੂਰੀ ਨਾ ਰਹੇ। ਸੋ ਹੁਣ ਜਦੋਂ ਇਹ ਸੋਧ ਹੋ ਚੁੱਕੀ ਹੈ ਤਾਂ ਦਿੱਲੀ ਗੁਰਦੁਆਰਾ ਕਮੇਟੀ ਦੀ ਸੰਰਚਨਾ ਪੂਰੀ ਹੋਈ ਹੈ ਤੇ ਇਹ ਸਿੱਖ ਕੌਮ ਦੀ ਇਕਜੁੱਟਤਾ ਤੇ ਪੰਥਕ ਮਰਿਆਦਾ ਵੱਲ ਇੱਕ ਮਜ਼ਬੂਤ ਇਸ਼ਾਰਾ ਵੀ ਹੈ। ਤੇ ਇਹ ਵੀ ਜ਼ਿਕਰਯੋਗ ਹੈ ਕਿ 1999 ਵਿੱਚ ਹੀ ਦਮਦਮਾ ਸਾਹਿਬ ਨੂੰ ਤਖਤ ਵਜੋਂ ਮਾਨਤਾ ਮਿਲੀ ਸੀ, ਪਰ ਦਿੱਲੀ ਐਕਟ ਵਿੱਚ ਇਹ ਸੋਧ ਹੁਣ ਹੋਈ ਹੈ। ਇਹ ਦਰਸਾਉਂਦਾ ਹੈ ਕਿ ਕਈ ਵਾਰ ਨਿਆਂ ਮਿਲਣ ਬਾਅਦ ਦੇਰ ਹੋ ਜਾਂਦੀ ਹੈ, ਪਰ ਜੇ ਕੋਸ਼ਿਸ਼ ਸੱਚੀ ਹੋਵੇ ਤਾਂ ਇਨਸਾਫ ਆਖਿਰਕਾਰ ਮਿਲਦਾ ਹੀ ਹੈ।